ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਸੁਰਸਿੰਘ, ਤਹਿਸੀਲ ਤੇ ਜ਼ਿਲ੍ਹਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਵੀਰ ਗੁਰਲਾਲ ਸਿੰਘ ਦੇ ਕੋਲ। ਜਿੱਦਾਂ ਕਿ ਦੋਸਤੋ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਆ। ਇਸ ਘਰੋਂ ਪਹਿਲਾਂ ਵੀ ਆਪਾਂ ਤੁਹਾਨੂੰ ਕਾਫੀ ਪਸ਼ੂ ਦਿਖਾਈ ਦੇ ਆ ਤੇ ਵੀਰ ਗੁਰਲਾਲ ਤੋਂ ਪੂਰੀ ਇਨਫੋਰਮੇਸ਼ਨ ਆਪਾਂ ਲੈ ਲਾਂਗੇ ਦੋਸਤੋ ਅੱਜ ਇਹਨਾਂ ਪਸ਼ੂਆਂ ਦੇ ਬਿਲਕੁਲ ਸੰਬੰਧ ਦੇ ਵਿੱਚ। ਪਸ਼ੂ ਸਾਰੇ ਸੂਏ ਸਵਾਏ ਆ, ਤਿੰਨ ਵਹਿੜਾਂ ਦਿਖਾਉਣੀਆਂ ਤੁਹਾਨੂੰ, ਤਿੰਨੇ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ। ਸੋ ਮੌਕੇ ਤੇ ਦੋਸਤੋ ਕਿੰਨਾ ਹੁਣ ਦੁੱਧ ਹਾਜ਼ਰ ਆ, ਕੀ ਰੇਟ ਭਾਅ ਪੜਤਾ ਰਹੂਗਾ, ਕਿੰਨਵੇਂ ਸੂਏ ਆ, ਪੂਰੀ ਗੱਲਬਾਤ ਆਪਾਂ ਕਰ ਲਾਂਗੇ, ਠੀਕ ਹੈ ਜੀ। ਖੋਲ ਕੇ ਤਸੱਲੀ ਨਾਲ ਪਸ਼ੂ ਦਿਖਾ ਦਾਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਆ ਉਹ ਸਮਝ ਵਿੱਚ ਆ ਸਕੇ। ਸੋ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਲਾਈਕ ਜਰੂਰ ਕਰ ਦਿਆ ਕਰੋ, ਠੀਕ ਹੈ ਜੀ। ਆਓ ਦੋਸਤੋ ਲੈਂਦੇ ਆ ਜਾਣਕਾਰੀ ਵੀਰ ਗੁਰਲਾਲ ਤੋਂ। ਸਭ ਤੋਂ ਪਹਿਲਾਂ ਵੀਰ ਗੁਰਲਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਵੀਰ ਜੀ, ਠੀਕ ਠਾਕ ਹੋ?
ਬੜੀ ਕਿਰਪਾ ਵਾਹਿਗੁਰੂ ਦੀ ਜੀ।
ਚਲੋ ਸ਼ੁਕਰ ਮਾਲਕ ਦਾ ਜੀ।
ਹਾਂਜੀ ਹਾਂਜੀ
ਅੱਛਾ ਵੀਰ ਗੁਰਲਾਲ, ਪਸ਼ੂ ਅੱਜ ਆਪਣੇ ਕੋਲ ਤਿੰਨ ਵਿਕਾਊ ਆ।
ਹਾਂਜੀ ਸੰਧੂ ਸਾਹਿਬ, ਆਹ ਵੈੜ ਪਰਸੋਂ ਦੀ ਸੂਈ ਆ ਜਰਸੀ, ਤੇ ਇੱਕ ਉਹ ਵੈੜ ਵਾ ਕੋਈ ਵੀਰ ਦੂਜੇ ਮਾਲੇ ਤੀਜੇ ਮਾਲੇ ਤਾਜੀ, ਉਹ ਵੀ ਰਾਤੀ ਸੂਈ ਆ, ਜੇ ਵੱਛੀ ਦਿੱਤੀ ਆ।
ਠੀਕ ਹੈ ਜੀ। ਹਾਂਜੀ ਹਾਂ ਹੂੰ
ਤੇ ਉਹ ਸਾਹੀਵਾਲ ਕ੍ਰੋਸ ਆ ਵੀਰ ਜੀ ਪਰਲੀ ਵੈੜ, ਉਹ ਦਸ ਤੋਂ ਪੰਦਰਾਂ ਦਿਨ ਹੋ ਗਏ ਸੂਈ ਨੂੰ ਉਹਨੂੰ।
ਠੀਕ ਆ ਜੀ। ਤਿੰਨੇ ਨਗ ਬਿਲਕੁਲ ਸੂਏ ਸਵਾਏ ਹਨ।
ਹਾਂਜੀ ਹਾਂਜੀ ਸੂਏ ਜੀ।
ਠੀਕ ਆ ਜੀ। ਸੋ ਦੋਸਤੋ ਬਿਲਕੁਲ ਤਿੰਨੇ ਵੈੜਾਂ ਨੇ, ਤਿੰਨੇ ਸੂਈਆਂ ਸਵਾਈਆਂ ਨੇ। ਆਓ ਕਰਦੇ ਹਾਂ ਇੱਕ ਪਾਸਿਓਂ ਸਟਾਰਟ। ਗੁਰਲਾਲ ਬਾਈ ਕਿੱਥੋਂ ਸਟਾਰਟ ਕਰਦੇ ਹਾਂ?
ਇਧਰੋਂ ਕਰ ਲਈਏ ਸੰਧੂ ਸਾਹਿਬ।
ਆ ਜਾਓ ਜੀ। ਇਹ ਜਰਸੀ ਆ ਗਈ ਬਰੀਡ 'ਚ।
ਹਾਂਜੀ ਹਾਂਜੀ ਜਰਸੀ ਜੀ।
ਲਓ ਜੀ, ਜਰਸੀ ਬਰੀਡ ਦੇ ਵਿੱਚ ਦੋਸਤੋ ਪਹਿਲੇ ਨੰਬਰ ਤੋਂ ਆਪਾਂ ਸ਼ੁਰੂ ਕਰ ਦਿੰਦੇ ਹਾਂ, ਠੀਕ ਹੈ ਜੀ। ਜਰਸੀ ਬਰੀਡ ਦੇ ਵਿੱਚ ਤਾਂ ਸੂਆ ਗੁਰਲਾਲ ਕਿੰਨਾ ਸੂਈ ਹੈ?
ਸੰਧੂ ਸਾਹਿਬ ਉਹਨਾਂ ਦੇ ਪਹਿਲਣ ਕਹੀ ਆ ਤੇ ਆਪਾਂ ਦੂਜੇ ਸੂਏ ਕਹਿਣੀ ਆ ਵੀ ਸੂਆ ਦੂਜਾ ਹੋਊਗਾ ਜਿਹੜੀ ਗੱਲ ਵਾ।
ਅੱਛਾ ਜੀ, ਠੀਕ ਆ, ਠੀਕ ਆ।
ਹਾਂਜੀ
ਦੂਜਾ ਸੂਆ ਹੋਊਗਾ।
ਹਾਂਜੀ ਦੂਜਾ ਸੂਆ ਸੂਈ ਜੇ, ਪਰਸੋਂ ਦੀ ਸੂਈ ਆ, ਤੇ ਇਹਦੇ ਮਗਰ ਬੱਚਾ ਜੇ ਸੰਧੂ ਸਾਹਿਬ ਜੀ।
ਹਾਂ, ਮਗਰ ਬੱਚਾ। ਪਰਸੋਂ ਦੀ ਸੂਈ, ਤੀਜਾ ਦਿਨ ਅੱਜ।
ਹਾਂਜੀ ਤੀਜਾ ਦਿਨ ਜੇ ਸੰਧੂ ਸਾਹਿਬ।
ਠੀਕ ਆ, ਬੋਲ ਜੀ ਹੋਊਗੀ ਫਿਰ ਅਜੇ।
ਸੰਧੂ ਸਾਹਿਬ ਅਜੇ ਇਹਦੇ ਥੱਲੇ ਬਾਰਾਂ ਲੀਟਰ ਦੇ ਕਰੀਬ ਜਿਹੜਾ ਆਪਾਂ ਚਵਾ ਦੇਣਾ ਆਪਣੇ ਘਰੋਂ, ਦੋ ਡਾਂਗਾਂ ਤਸੱਲੀ ਨਾਲ, ਕੋਈ ਭੂਰ ਹੋਵੇ, ਛੱਟਾ ਹੋਵੇ, ਥਣ ਘੱਟ ਹੋਵੇ, ਆਪਣੀ ਫੁੱਲ ਗਰੰਟੀ ਹੈ ਜੀ।
ਹਾਂਜੀ ਹਾਂਜੀ ਠੀਕ ਆ।
ਕੋਈ ਭੈਣ ਭਰਾ ਆਪਣੇ ਤੋਂ ਆਨਲਾਈਨ ਵੀ ਮੰਗਾ ਲੈਂਦਾ ਵਾ, ਆਪਦੇ ਘਰ ਲਵਾ ਕੇ ਪਹਿਲਾਂ ਰੀਹ ਨਾਲ ਤਸੱਲੀ ਕਰਕੇ ਫੇਰ ਆਪਾਂ ਨੂੰ ਰੁਪਈਏ ਦੇਵੇ ਜੀ।
ਹਾਂਜੀ ਹੂੰ ਠੀਕ ਹੈ ਜੀ, ਠੀਕ ਆ। ਸੋ ਦੋਸਤੋ ਇੱਕ ਵਾਰੀ ਫੇਸ ਕੁਆਲਿਟੀ ਤੁਹਾਨੂੰ ਦਿਖਾ ਦਿੰਨੇ ਆ, ਠੀਕ ਆ। ਬੌਲਾ ਗੁਰਲਾਲ ਦੱਸਦਾ ਕਿ ਅੱਠ ਨੌ ਕਿਲੋ,
ਨਹੀਂ ਵੀਰ ਜੀ ਬਾਰਾਂ ਲੀਟਰ ਬੋਲਾ ਹੋਊਗਾ ਜਿਹੜਾ ਆਪਾਂ ਚਵਾ ਦੇਣਾ ਦੋ ਡੰਗ ਜੀ।
ਬਾਰਾਂ ਲੀਟਰ।
ਬਾਕੀ ਠੰਡੀ ਠੁੰਡੀ ਬਹੁਤ ਜ਼ਿਆਦੀ ਸੰਧੂ ਸਾਹਿਬ, ਇਸ ਤਰ੍ਹਾਂ ਹੀ ਬਹਿ ਜਾਓ ਭਲਾ, ਕੋਈ ਚੱਕਰ ਨਹੀਂ ਹੈ।
ਲਓ ਜੀ ਬਾਰਾਂ ਲੀਟਰ। ਹੂੰ ਆਹ ਦੇਖੋ ਜੀ, ਤਾਂ ਥਣ ਵੀ ਪੂਰਾ ਮੁੱਠੀ ਮੁੱਠੀ ਹੈ।
ਹਾਂਜੀ ਪੂਰਾ ਪੂਰਾ ਸੰਧੂ ਸਾਹਿਬ, ਮੈਂ
ਆਹ ਲਓ ਜੀ,
ਚਵਾਈ ਚੂਈ ਸੰਧੂ ਸਾਹਿਬ ਇੱਕ ਨੰਬਰ।
ਠੀਕ ਹੈ ਜੀ,
ਹਾਂਜੀ
ਠੀਕ ਆ। ਹਾਂਜੀ ਤੋਰ ਦਿਓ ਗੁਰਲਾਲ ਬਾਈ। ਸੋ ਬਾਕੀ ਦੋਸਤੋ ਬਿਲਕੁਲ ਮੁੱਠੀ ਥਣ ਆ, ਥਣ ਚੱਡਾ ਬਿਲਕੁਲ ਤੁਹਾਡੇ ਸਾਹਮਣੇ ਆ ਦੋਸਤੋ। ਤੀਜਾ ਦਿਨ ਅੱਜ ਸੂਈ ਨੂੰ ਆ, ਠੀਕ ਆ। ਮੇਲ ਕਾਫ ਆ ਬੱਚਾ ਮਗਰ ਜਿਹੜਾ ਮੇਲ ਕਾਫ ਆ ਬੱਚਾ, ਠੀਕ ਆ। ਸੋ ਦੂਜੇ ਸੂਬੇ ਦੇ ਵਿੱਚ ਹੁਣ ਚੱਲਦੀ ਪਈ ਹੈ, ਠੀਕ ਹੈ ਜੀ। ਹਾਈਟ ਜਿਹੜੀ ਆ ਮੀਡੀਅਮ ਆ, ਜਿੱਦਾਂ ਆਪਾਂ ਨਾਰਮਲ ਇੱਕ ਜਰਸੀ ਵਹਿੜਾਂ ਦੇਖਦੇ ਆ, ਹਾਈਟ ਮੀਡੀਅਮ ਦੇ ਵਿੱਚ। ਸੋ ਬਾਕੀ ਜਾਤ ਪਾਤ ਜਿਹੜੀ ਆ ਬਿਲਕੁਲ ਚੰਗੀ ਹੈ। ਨਸਲ ਬਰੀਡ ਦੇ ਵਿੱਚ ਜੇਕਰ ਵੇਖੀਏ ਤੇ ਓਵਰਆਲ ਜਿੰਨੀ ਵੀ ਆ ਸਾਰੀ ਜਰਸੀ ਬਰੀਡ ਦੇ ਵਿੱਚ ਪੈਂਦੀ ਹੈ, ਠੀਕ ਆ। ਆਹ ਦੇਖੋ, ਤੇ ਬਾਰਾਂ ਲੀਟਰ ਜਿਹੜਾ ਦੋਸਤੋ ਹੁਣ ਖੁੱਲਾ ਡੁੱਲਾ ਵੀਰਾਂ ਦਾ ਵੀ ਬੌਲਾ ਜਿਹੜਾ ਹਾਜ਼ਰ ਆ ਬਾਰਾਂ ਲੀਟਰ। ਸੋ ਕੋਈ ਵੀਰ ਬਾਰਾਂ ਲੀਟਰ ਦੀ ਤਸੱਲੀ ਕਰ ਸਕਦਾ। ਅੱਗੇ ਦੁੱਧ ਦੀ ਜੇਕਰ ਆਪਾਂ ਗੱਲ ਕਰ ਲਈਏ, ਉਹ ਦੋਸਤੋ ਆਪਾਂ ਸੇਵਾ ਦਾ ਤੇ ਪਾਏ ਦਾ ਕਹਿ ਦਿੰਦੇ ਆ ਵੀ ਜਿਹੜਾ ਵੀਰ ਅੱਗੇ ਬਿਲਕੁਲ ਚੰਗੀ ਸੇਵਾ ਕਰ ਲੂਗਾ, ਠੀਕ ਹੈ, ਸੰਭਾਲ ਕਰ ਲੂਗਾ, ਤੇ ਦੁੱਧ ਜਿਹੜਾ ਦੋਸਤੋ ਤੁਸੀਂ ਉਸ ਤੋਂ ਪਲੱਸ ਲੈ ਸਕਦੇ ਜੇ। ਹੁਣ ਬਾਰਾਂ ਲੀਟਰ ਤਸੱਲੀ ਕੋਈ ਵੀਰ ਕਰਕੇ ਲੈ ਜੇ, ਚਾਹੇ ਦੋ ਟਾਈਮ ਚੋਲੋ ਚਾਹੇ ਇੱਕ ਟਾਈਮ ਚੋਲੋ, ਠੀਕ ਆ।
ਸੰਧੂ ਸਾਹਿਬ ਆਪਣੇ ਘਰ ਦੋ ਟਾਈਮ ਛੱਡ ਕੇ ਤਿੰਨ ਡੰਗ ਵੀ ਕੋਈ ਭੈਣ ਭਰਾ ਤਸੱਲੀ ਕਰ ਸਕਦਾ ਜੀ।
ਬਿਲਕੁਲ।
ਹਾਂਜੀ, ਤੇ ਜਿਹੜੇ ਵੀਰ ਨੇ ਦੂਰੋਂ ਮੰਗਾਉਣੀ ਆ ਮੇਰੇ ਨਾਲ ਸੌਦਾ ਕਰ ਲੇ, ਦੋ ਹਜ਼ਾਰ ਪੰਜ ਹਜ਼ਾਰ ਬਿਆਨਾ ਪਾਵੇ ਪੱਕਾ।
ਹਾਂਜੀ।
ਇੱਕ ਡੰਗ ਮੇਰੇ ਤੋਂ ਆਨਲਾਈਨ ਚਵਾ ਲੇ ਰੀਹ ਨਾਲ, ਇੱਕ ਟਾਈਮ ਸੰਧੂ ਸਾਹਿਬ ਉਹਦੇ ਘਰ ਜਾ ਕੇ ਚਵਾ ਕੇ ਆਪਾਂ ਫੇਰ ਰੁਪਈਏ ਲੈ ਲਾਂਗੇ ਜੀ।
ਆਹ ਆ ਬਿਲਕੁਲ ਜੀ, ਠੀਕ ਆ।
ਹਾਂਜੀ
ਸੋ ਇਹ ਇਹ ਸਭ ਤੋਂ ਵਧੀਆ ਜਰੀਆ ਹੈਗਾ ਵੀ ਜੇਕਰ ਕੋਈ ਦੋ ਟਾਈਮ ਨਹੀਂ ਤਸੱਲੀ ਕਰ ਸਕਦਾ, ਇੱਕ ਟਾਈਮ ਵੀਡੀਓ ਕਾਲ ਤੇ ਦੋਸਤੋ, ਤੇ ਇੱਕ ਟਾਈਮ ਤੁਸੀਂ ਬਿਲਕੁਲ ਆਪਣੇ ਘਰੇ ਮੰਗਾ ਕੇ ਉਸੇ ਟਾਈਮ ਤੇ ਤਸੱਲੀ ਕਰ ਸਕਦੇ, ਟਾਈਮ ਤੋਂ ਟਾਈਮ।
ਜੀ ਹਾਂਜੀ ਹਾਂਜੀ।
ਤੇ ਮੁੱਲ ਕੀ ਰਹੂਗਾ ਗੁਰਲਾਲ ਇਹਦਾ?
ਸੰਧੂ ਸਾਹਿਬ ਇਹੋ ਜਿਹੀਆਂ ਵੱਛੀਆਂ ਦਾ ਮੁੱਲ ਪੰਜਾਹ ਪਚਵੰਜਾ ਵੀ ਲੋਕ ਕਰੀ ਜਾਂਦੇ ਆ, ਆਪਾਂ ਜੈਸ ਨੂੰ ਜਿਹੜੀ ਪੰਤਾਲੀ ਹਜ਼ਾਰ ਦੀ ਵੱਛੀ ਦੇਣੀ ਆ ਉਹ ਚੋਂ ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ ਜੀ।
ਹਾਂਜੀ, ਪੰਤਾਲੀ ਚੋਂ। ਠੀਕ ਹੈ ਜੀ।
ਹਾਂਜੀ,
ਸੋ ਮਾਨਤਾਨ ਜਿਹੜਾ ਦੋਸਤੋ ਪੰਤਾਲੀ ਹਜ਼ਾਰ ਦੇ ਵਿੱਚੋਂ ਹੋ ਹੋ ਜਾਊਗਾ, ਠੀਕ ਆ ਜੀ। ਪੰਤਾਲੀ ਹਜ਼ਾਰ ਜਿਹੜਾ ਦੋਸਤੋ ਇਹਦਾ ਪ੍ਰਾਈਸ ਆ, ਉਹਦੇ ਵਿੱਚੋਂ ਛੋਟ ਛੱਪਾ ਮੌਕੇ ਤੇ ਮਾਨ ਹੋ ਜਾਊਗਾ, ਠੀਕ ਆ। ਸੋ ਬਾਕੀ ਥਣ ਭਾਂਡਾ ਸੋਹਣਾ, ਵਿਖਾਲਾ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਤੇ ਪੂਰਾ ਥਣ ਮੁੱਠੀ ਆ, ਕੋਈ ਵੀਰ ਬੇਝਿਜਕ ਤੁਸੀਂ ਸੌਦਾ ਕਰ ਸਕਦੇ ਜੇ, ਥਣ ਛੋਟਾ ਨਹੀਂਗਾ, ਮੁੱਠੀ ਥਣ। ਇਸ ਤੋਂ ਬਾਅਦ ਨੈਕਸਟ ਜਿਹੜੀ ਅਗਲੀ ਆਪਣੇ ਕੋਲ ਆ ਵੈੜ ਆ ਜੀ।
ਇਹ ਸੰਧੂ ਸਾਹਿਬ ਉਹਨਾਂ ਤੇ ਕਿਹਾ ਦੂਜਾ ਸੂਆ ਸੂਈ ਆ ਤੇ ਆਪਾਂ ਕੋਈ ਭੈਣ ਭਰਾ ਤੀਜਾ ਵੀ ਮੰਨ ਸਕਦਾ ਜੀ।
ਠੀਕ ਹੈ ਜੀ।
ਜੀ
ਲਓ ਜੀ, ਤੇ ਇਹ ਕ੍ਰੋਸ 'ਚ ਹੀ ਆ ਗਈ ਨਾ, ਸਾਹੀਵਾਲ ਕ੍ਰੋਸ 'ਚ
ਹਾਂਜੀ, ਕਰੋਚ ਇਹ ਸੰਧੂ ਸਾਹਿਬ ਉਹਨਾਂ ਕਿਹਾ ਦਸ ਦਿਨ ਹੋਏ ਆ, ਕੋਈ ਮੇਰੇ ਮੁਤਾਬਕ ਪੰਦਰਾਂ ਸੋਲਾਂ ਦਿਨ ਦੀ ਸੂਈ ਹੋਊਗੀ।
ਸੂਈ ਹੈ।
ਹਾਂਜੀ, ਮਗਰੇ ਦੇ ਵੱਛੀ ਆ ਸੰਧੂ ਸਾਹਿਬ, ਗੇਰ ਵੱਛੀ ਆ ਜੀ।
ਹਾਂ, ਲਓ ਜੀ, ਪੰਦਰਾਂ ਸੋਲਾਂ ਦਿਨ ਦੀ ਸੂਈ, ਕਿੰਨਾ ਕੁ ਦੁੱਧ ਹੁਣ?
ਹਾਂਜੀ ਸੰਧੂ ਸਾਹਿਬ ਇਹਦੇ ਥੱਲੇ ਜਿਹੜਾ ਆਪਾਂ ਚਵਾਵਾਂ ਚਵਾ ਦੇਣਾ ਮੈਂ ਠੰਡਾ ਕਰਕੇ ਆ ਬਿਲਕੁਲ ਲੀਟਰ ਮਰਾ ਕੇ ਚੌਦਾਂ ਲੀਟਰ ਦੁੱਧ ਤਿਆਰ ਹੋਊਗਾ।
ਹਾਂਜੀ, ਠੀਕ ਹੈ ਜੀ।
ਤੇ ਝਾਗ ਵਾਲਾ ਐਵੇਂ ਸੋਲਾਂ ਸਤਾਰਾਂ ਵਪਾਰੀਆਂ ਵਾਲਾ ਦੱਸੀ ਜਾਈਏ, ਚਲੋ ਉਹ ਤੇ ਤੁਹਾਨੂੰ ਪਤਾ ਚੱਲੀ ਜਾਂਦਾ, ਪਰ ਜਿਹੜਾ ਠੰਡਾ ਆਪਾਂ ਕਿਸੇ ਭੈਣ ਭਰਾ ਨੂੰ ਦੋ ਡੰਗ ਚਵਾਉਣਾ ਵਾ ਚੌਦਾਂ ਲੀਟਰ ਦੁੱਧ ਹੋਊਗਾ ਜੀ।
ਹੂੰ ਹੂੰ ਚੌਦਾਂ।
ਜੀ ਬਾਕੀ ਸੀਲ ਸਲਾਗਾ ਸੰਧੂ ਸਾਹਿਬ, ਜਿਸ ਤਰ੍ਹਾਂ ਮਰਜ਼ੀ ਐਂ ਬੈਠੇ ਰਹੋ, ਕੋਈ ਗੱਲ ਨਹੀਂ।
ਹੂੰ ਲਓ ਜੀ, ਠੀਕ ਆ ਜੀ।
ਹਾਂਜੀ
ਸੋ ਸੀਲ ਸਾਊ ਦੋਸਤੋ ਪੂਰੀ ਆ, ਵੰਗਾ ਵੁੰਗਾ ਚਾਹੇ ਵੀਰ ਕੋਈ ਪਾਲੇ ਚਾਹੇ ਨਾ ਪਾਵੇ, ਇਦਾਂ ਵੀ ਤੁਸੀਂ ਚਵਾਈ ਕਰ ਲਓਗੇ ਠੰਡੇ ਧੀਰੇ ਪਸ਼ੂ ਦੀ।
ਸੰਧੂ ਸਾਹਿਬ ਕੋਈ ਚੱਕਰ ਨਹੀਂ ਆ।
ਤੇ ਬਿਲਕੁਲ ਆਹ ਮਗਰ ਵੱਛੀ ਆ ਫੀਮੇਲ, ਪੰਦਰਾਂ ਦਿਨਾਂ ਦੀ ਕੋਈ ਵੀਰ ਮੰਨ ਸਕਦਾ ਬੱਚਾ, ਤੁਸੀਂ ਆਹ ਦੇਖ ਲਓ, ਠੀਕ ਆ।
ਹਾਂਜੀ
ਤੇ ਸੂਆ ਗਰਲਾਲ ਦੂਜਾ ਹੋਊਗੀ ਕਿ ਤੀਜਾ?
ਸੰਧੂ ਸਾਹਿਬ ਉਹਨਾਂ ਤੇ ਦੂਜਾ ਆਪਾਂ ਦੂਜਾ ਕਹਿ ਕੇ ਖਰੀਦੀ ਆ, ਹੋ ਸਕਦਾ ਤੀਜਾ ਵੀ ਹੋਵੇ ਜੀ।
ਹਾਂ, ਠੀਕ ਹੈ ਜੀ। ਲਿਆਓ ਕਰ ਦਈਏ ਸਾਹਮਣੇ। ਸੋ ਤੋਰ ਕੇ ਦੋਸਤੋ ਇੱਕ ਵਾਰੀ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਦੇ ਆ। ਤੇ ਚੌਦਾਂ ਕਿਲੋ ਜਿਹੜਾ ਦੋਸਤੋ ਦੁੱਧ ਅੱਜ ਪੰਦਰਾਂ ਦਿਨਾਂ ਦੀ ਸੂਈ ਦੇ ਥੱਲੇ ਚੌਦਾਂ ਕਿਲੋ ਦੁੱਧ ਹਾਜ਼ਰ ਆ। ਕੋਈ ਵੀਰ ਆਪਦੀ ਨਰਕ ਪਰਖਾ ਤਸੱਲੀ ਕਰ ਸਕਦਾ। ਬਾਕੀ ਚਵਾ ਵਧੀਆ ਚੰਗਾ ਪੋਲਾ।
ਸੰਧੂ ਸਾਹਿਬ ਕੋਈ ਭੂਰ ਹੋਵੇ, ਛੱਟਾ ਹੋਵੇ, ਥਣ ਘੱਟ ਹੋਵੇ, ਆਪਣੀ ਫੁੱਲ ਗਰੰਟੀ ਆ ਸੰਧੂ ਸਾਹਿਬ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ, ਸੂਈ ਸਵਾਈ ਵੱਛੀ ਆ, ਜਿਹੜੇ ਭੈਣ ਭਰਾ ਨੇ ਲੈਣੀ ਚੋਗੇ ਲੈ ਲੈਣੀ ਆ ਜੀ।
ਹਾਂਜੀ ਹਾਂਜੀ। ਲਓ ਜੀ, ਠੀਕ ਆ। ਸੋ ਕੱਦ ਕਾਠ ਦੀ ਜੇਕਰ ਦੋਸਤੋ ਗੱਲ ਕਰ ਲਈਏ, ਉੱਚੇ ਕੱਦ ਕਾਠ ਦੇ ਵਿੱਚ ਆ, ਸੋ ਵੱਡੇ ਕੱਦ ਕਾਠ ਦੀ ਹੈ, ਠੀਕ ਆ ਜੀ। ਨਾਰਮਲੀ ਤੁਸੀਂ ਇੱਕ ਆਈਡੀਆ ਰੱਖ ਕੇ ਸੌਦਾ ਕਰ ਲਿਓ। ਕੱਦ ਕਾਠ ਸੋਹਣਾ ਵੈੜ ਦਾ, ਮੀਡੀਅਮ ਤੋਂ ਜਿਹੜੀ ਉੱਚੀ ਹਾਈਟ ਆ। ਆਹ ਵੇਖੋ ਬੈਕ ਸਾਈਡ ਤੋਂ।
ਠੀਕ ਆ। ਤੇ ਗੁਰਲਾਲ ਦੀ ਫਿਰ ਕੀਮਤ ਕੀ ਰਹੂਗੀ?
ਸੰਧੂ ਸਾਹਿਬ ਚਲੋ ਸਾਹੀਵਾਲ ਕ੍ਰੋਸ ਵਾ ਹੈਗੀ ਤੇ ਚਲੋ ਪਿਓਰ ਚ ਤੇ ਆਉਂਦੀ ਨਹੀਂ ਆ ਜਿਹੜੀ ਗੱਲ ਵਾ।
ਹਾਂਜੀ,
ਮੁੱਲ ਕਰਨ ਨੂੰ ਪੰਜਾਹ ਪਚਵੰਜਾ ਕਰ ਲਈਏ ਜੋ ਮਰਜ਼ੀ, ਇਹ ਵੀ ਆਪਾਂ ਪੰਤਾਲੀ ਹਜ਼ਾਰ ਦੀ ਵੱਛੀ ਦੇਣੀ ਜਿਸ ਨੂੰ ਹੀ, ਉਹਦੇ ਚੋਂ ਖੁੱਲਾ ਹੀ ਮਾਨਤਾਨ ਕਰ ਦਾਂਗੇ ਕੋਈ ਨਹੀਂ ਭੈਣ ਭਰਾਵਾਂ ਦਾ ਜੀ।
ਪੰਤਾਲੀ। ਠੀਕ ਹੈ ਜੀ, ਠੀਕ ਆ।
ਹਾਂਜੀ,
ਲਓ ਜੀ, ਪੰਤਾਲੀ ਹਜ਼ਾਰ ਦੀ ਇਹ ਹੁੰਦੀ ਆ ਦੋਸਤੋ, ਪੰਤਾਲੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਸੋ ਮਗਰ ਵੱਛੀ ਆ ਤੇ ਵਹਿੜ ਆਪਦੀ ਕੋਈ ਵੀਰ ਚੋ ਕੇ ਪਸਮਾ ਕੇ ਤੁਸੀਂ ਤਸੱਲੀ ਕਰ ਲਿਓ। ਬਾਕੀ ਇੱਕ ਵਾਰੀ ਤੁਹਾਨੂੰ ਬਿਲਕੁਲ ਨੇੜੇ ਤੋਂ ਥਣ ਜ਼ਰੂਰ ਦਿਖਾ ਦਿੰਦੇ ਆ। ਵੇਖੋ, ਆਹ ਦੇਖੋ ਜੀ, ਠੀਕ ਹੈ ਜੀ, ਆਹ ਕੁਆਲਿਟੀ ਹੈ ਦੋਸਤੋ ਥਣਾਂ ਦੀ। ਅਗਲੇ ਪਿਛਲੇ ਥਣਾਂ ਦਾ ਸਾਈਜ਼ ਚੈੱਕ ਕਰਕੇ ਮੇਰਾ ਵੀਰ ਸੌਦਾ ਕਰ ਲਿਓ। ਪੂਰਾ ਮੁੱਠੀ ਥਣ, ਹੱਥੀ ਚਵਾਈ ਵਾਲਾ ਥਣ, ਠੀਕ ਆ। ਤੇ ਪੰਤਾਲੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਜਿੰਨੀ ਗੁੰਜਾਇਸ਼ ਹੋਈ। ਲਓ ਜੀ, ਅਗਲੇ ਬੰਨੇ ਨੈਕਸਟ ਜਿਹੜੀ ਅਗਲੀ ਵਹਿੜ ਆਪਣੇ ਕੋਲ ਗੁਰਲਾਲ ਬਾਈ ਆ
ਇਹ ਸੰਧੂ ਸਾਹਿਬ ਆਪਾਂ ਦੂਜਾ ਸੂਏ ਕਰਕੇ ਲਈ ਆ, ਸੂਆ ਤੀਜਾ ਵਾ ਜੀ।
ਜੀ।
ਕੋਈ ਭੈਣ ਭਰਾ ਖਰੀਦਦਾ ਤੀਜਾ ਸੂਆ ਕਰਕੇ ਮੰਨ ਕੇ ਲਵੇ।
ਠੀਕ ਆ,
ਦੂਜੇ ਸੂਏ ਉਹਨਾਂ ਆਖਿਆ ਵੀ ਅਸੀਂ ਪੰਦਰਾਂ ਸੋਲਾਂ ਕਿਲੋ ਦੁੱਧ ਦੇ ਥੱਲੇ ਚੋਇਆ ਤਸੱਲੀ ਨਾਲ।
ਓਕੇ।
ਅਗਲਾ ਤੇ ਪਹਿਲੇ ਸੂਏ ਆਂਦਾ, ਆਪਾਂ ਨੇ ਵੀ ਦੂਜੇ ਸੂਏ ਚੋਇਆ ਹੋਇਆ ਕਿ ਤੀਜਾ ਸੂਆ ਸੁਣੀ।
ਤੀਜਾ ਸੂਆ।
ਆਹ ਸਿੰਗ ਉਹਨਾਂ ਦਗਾਏ ਸੀ ਤੇ ਇਹ ਇੱਕ ਮਾੜੀ ਜੀ ਫੋਟ ਨਿਕਲ ਆਈ ਆ ਜੀ।
ਹੂੰ
ਬਾਕੀ ਚੋਣ ਚਾਣ ਠੰਡੀ ਬਿਲਕੁਲ। ਇਹ ਰਾਤ ਦੀ ਸੂਈ, ਇਹਨੇ ਵੱਛੀ ਨੂੰ ਜਨਮ ਦਿੱਤਾ ਜੀ।
ਅੱਛਾ, ਆ ਰਾਤੀ ਸੂਈ ਆ।
ਹਾਂਜੀ, ਰਾਤ ਹੀ ਸੂਈ ਆ ਜੀ।
ਜੇਰ ਜੂਰ ਆਪਣੇ ਹੱਥੀ ਪੈ ਗਈ ਪ੍ਰੋਪਰ?
ਸੰਧੂ ਸਾਹਿਬ ਬਿਲਕੁਲ ਤਸੱਲੀ ਆ ਤੇ ਕਿਸੇ ਦੇ ਘਰ ਜਾ ਕੇ ਜੇਰ ਦੀ ਕੋਈ ਸ਼ਿਕਾਇਤ ਆਉਂਦੀ ਆ ਤੇ ਆਪਾਂ ਨੂੰ ਜਦੋਂ ਮਰਜ਼ੀ ਤੁਹਾਨੂੰ ਫੋਨ ਕਰ ਸਕਦਾ ਸਿੱਧਾ ਵੀਰ ਜਿਹਨੇ ਵੀ ਖਰੀਦ ਕੀਤੀ ਵੀ ਸੰਧੂ ਸਾਹਿਬ ਉਹਨਾਂ ਨੇ ਜੇਰ ਦਾ ਇੰਜ ਦੱਸਿਆ ਸੀ ਤੇ ਜੇਰ ਅੰਦਰ ਰਹੀ ਆ ਜਾਂ ਕਿਸ ਤਰ੍ਹਾਂ, ਕੋਈ ਆਪਣੀ ਸੌ ਪਰਸੈਂਟ ਇਹਦੀ ਗਰੰਟੀ ਆ ਜੀ।
ਬਿਲਕੁਲ ਬਿਲਕੁਲ। ਠੀਕ ਹੈ ਭਰਾ।
ਜੀ
ਲਓ ਵੀ ਦੋਸਤੋ, ਮਗਰ ਵੱਛੀ ਆ, ਵੱਛੀ ਬਹੁਤ ਸੋਹਣੀ ਹੈ, ਬਿਲਕੁਲ ਜੈਡ ਬਲੈਕ ਜਿਹੜੀ ਮਗਰ ਵੱਛੀ ਆ, ਠੀਕ ਆ ਜੀ। ਸੋ ਬਹੁਤ ਸੋਹਣਾ ਮਗਰ ਬੱਚਾ, ਤੇ ਆਪ ਵੀ ਵਹਿੜ ਤੁਹਾਨੂੰ ਪੂਰੀ ਤਸੱਲੀ ਨਾਲ ਦਿਖਾ ਦਿੰਦੇ ਆ। ਕੱਦ ਕਾਠ ਦੀ ਤਾਂ ਪੂਰੀ ਨਿੱਗਰ ਆ, ਜਿੰਨੇ ਵੀ ਆ ਪੂਰੀ ਨਿੱਗਰ ਪਿੰਡੇ ਦੀ ਆ। ਇੱਕ ਦਾ
ਸੰਧੂ ਸਾਹਿਬ ਮੈਂ ਇੱਕੋ ਹੀ ਚਵਾਈ ਸਵੇਰੇ ਵੱਛੀ ਦੀ ਕੀਤੀ ਆ ਤੇ ਘੱਟੋ ਘੱਟ ਸਾਢੇ ਚਾਰ ਪੰਜ ਪੰਜ ਕੁ ਕਿਲੋ ਦੇ ਲਾਗੇ ਬੰਨੇ ਮੈਂ ਇਹਦੀ ਚਵਾਈ ਕੀਤੀ ਆ, ਸਾਢੇ ਚਾਰ ਪੰਜ ਕਿਲੋ।
ਬੌਲੇ ਦੀ, ਬੌਲੇ ਦੀ ਬੌਲਾ ਚੋਇਆ ਜੀ।
ਹਾਂਜੀ, ਚੋਣ ਚਾਣ ਇੱਕ ਨੰਬਰ, ਇੰਨੀ ਜ਼ਿਆਦਾ ਚਵਾਈ ਲੱਗੀ ਆ ਵੀ ਲੱਖ ਵਾਲੀ ਗਾਂ ਨੂੰ ਵੀ ਇਹੋ ਜਿਹੀ ਚਵਾਈ ਨਹੀਂ ਲੱਗਦੀ ਜੀ।
ਹੂੰ ਵੀ ਸੋਹਣੇ ਮੁੱਠੀ ਥਣ ਵੀ ਦੱਸਣ ਡਿਆ।
ਮੈਂ ਨਾ ਵੀ ਸੰਧੂ ਸਾਹਿਬ ਚੋਣ ਦੀ ਤੇ ਕੋਈ ਭੈਣ ਭਰਾ ਇਸ ਤਰ੍ਹਾਂ ਹੀ ਬੇਝਿਜਕ ਹੋ ਕੇ ਲੈ ਜੇ ਨਾ।
ਲਓ ਵੀ, ਸੋ ਥਣ ਵੀ ਜਿਹੜਾ ਦੋਸਤੋ ਮੱਝਾਂ ਵਾਲਾ, ਇਕੱਲੀ ਕਹਿਣ ਵਾਲੀ ਗੱਲ ਨਹੀਂ ਹੋਣੀਗੀ।
ਹਾਂਜੀ
ਆ ਵੇਖੋ, ਠੀਕ ਆ। ਤੇ ਥਣ ਜਿਹੜਾ ਬਿਲਕੁਲ ਚੰਗੀ ਚਵਾਈ ਵਾਲਾ ਜਿਹੜਾ ਦੋਸਤੋ ਮੁੱਠੀ ਥਣ ਹੁੰਦਾ, ਬਿਲਕੁਲ ਤਸੱਲੀ ਨਾਲ ਤੁਹਾਨੂੰ ਦੱਸੀਦਾ। ਕੋਈ ਛੋਟੇ ਜਿਹੇ ਥਣ ਨੂੰ ਆਪਾਂ ਮੁੱਠੀ ਵਾਲਾ ਥਣ ਨਹੀਂ ਕਹਿੰਦੇ ਹੈਗੇ, ਵੀ ਪੂਰਾ ਮੁੱਠੀ ਦੇ ਵਿੱਚ ਆਉਣ ਵਾਲਾ ਥਣ ਆ, ਮੱਝਾਂ ਵਾਲਾ ਥਣ ਆਪਾਂ ਕਹਿ ਦਈਏ ਵੀ ਉਹ ਥਣ ਲੱਗਾ। ਕੁਆਲਿਟੀ ਬਹੁਤ ਜ਼ਿਆਦਾ ਸੋਹਣੀ, ਚੌਂ ਥਣਾਂ ਦੀ ਸਪੇਸ ਵਿੱਥੀ ਬਹੁਤ ਜ਼ਿਆਦਾ ਵਧੀਆ। ਖੋਲ ਕੇ ਤੁਹਾਨੂੰ ਇੱਕ ਵਾਰੀ ਤੋੜ ਕੇ ਦਿਖਾਉਣੇ ਆ। ਰਾਤ ਹੀ ਸੂਈ ਆ ਦੋਸਤੋ, ਜਸਟ ਕੋਈ ਮਾਰਨਿੰਗ ਅੱਜ ਪਹਿਲੀ ਚਵਾਈ ਜਿਹੜੀ ਹੋਈ ਆ, ਕੋਈ ਪੰਜ ਚਾਰ ਕਿਲੋ ਬੌਲੇ ਦੇ ਵਿੱਚ ਚਵਾਈ ਕੀਤੀ ਆ। ਹੁਣ ਸ਼ਾਮ ਨੂੰ ਅੱਜ ਬਿਲਕੁਲ ਚਾਰ ਦਸੰਬਰ, ਅੱਜ ਸ਼ਾਮ ਨੂੰ ਜਿਹੜੀ ਦੋਸਤੋ ਦੂਜੇ ਟਾਈਮ ਦੀ ਚਵਾਈ ਜਿਹੜੀ ਸ਼ਾਮ ਨੂੰ ਵੀਰ ਨੇ ਕਰ ਦੇਣੀ ਹੈ, ਤੇ ਕੱਲ੍ਹ ਨੂੰ ਬਿਲਕੁਲ ਬੌਲੇ ਤੋਂ ਸਾਫ਼ ਹੋ ਜਾਊਗੀ। ਕੱਦ ਕਾਠ ਬਾਕੀ ਪਲੀ ਪੂਲੀ ਪੂਰੀ ਆ, ਨਿੱਗਰ ਆ ਪੂਰੀ।
ਸੰਧੂ ਸਾਹਿਬ ਪੂਰੀ ਪਲੀ ਪਲੋਸੀ ਵੈੜ ਦਾ ਹੋ ਸਕਦਾ ਵੀ ਅਠਾਰਾਂ ਉੱਨੀ ਕਿਲੋ ਨੂੰ ਐਰਕੀ ਹੱਥ ਮਾਰ ਜੇ ਵੈੜ
ਆ ਆ ਲਓ ਜੀ,
ਜੀ।
ਠੀਕ ਆ ਜੀ। ਸੋ ਰਾਜੀ ਆ, ਵਜਨ ਲੋਡ ਪੂਰਾ, ਠੀਕ ਆ ਜੀ, ਵਜਨ ਵਜਨ ਪੂਰਾ। ਬਾਕੀ ਸੂਹ ਦੇ ਵਿੱਚ ਆਈ ਆ ਤੇ ਫਿਰ ਵੀ ਜਿਹੜਾ ਦੋਸਤੋ ਮਹਿਸੂਸ ਜੀ ਨਹੀਂ ਕਰਾਉਂਦੀ ਪਈ, ਜਿੰਨੀ ਵੀ ਆ ਬਿਲਕੁਲ ਪੂਰੀ ਬੜਕ ਵਾਲੀ ਆ, ਠੀਕ ਆ। ਤੇ ਸਪੇਸ ਪੂਸ ਥਣਾਂ ਦੀ ਸੋਹਣੀ ਆ, ਕੋਈ ਵੀਰ ਆਪਦਾ ਤਸੱਲੀ ਕਰ ਸਕਦਾ ਦੋ ਡੰਗ ਚੋਕੇ, ਚਾਰ ਟਾਈਮ ਚੋਕੇ।
ਆ ਲਓ ਜੀ, ਨਗ ਜਿਹੜੇ ਅੱਜ ਜਿੰਨੇ ਵੀ ਆ ਦੋਸਤੋ, ਤਿੰਨੇ ਨਗ ਆ, ਤਿੰਨੇ ਬਿਲਕੁਲ ਅ, ਸੂਏ ਸਫਾਏ ਆ, ਠੀਕ ਆ। ਦੁੱਧ ਤੇ ਆ, ਬੌਲੇ ਤੇ ਆ, ਕੋਈ ਵੀਰ ਆਪਦੀ ਤਸੱਲੀ ਕਰੇ। ਤੇ ਗੁਰਲਾਲ, ਇਹਦੀ ਫਿਰ ਕੀਮਤ ਕੀ ਕਰਦੇ ਪਏ ਆ ਮੁੱਲ?
ਸੰਧੂ ਸਾਹਿਬ ਮੁੱਲ ਜਿੱਡੀ ਵੱਛੀ ਆ, ਚਲੋ ਆ ਸਿੰਗ ਜਿਹਾ ਵਾ ਨਿੱਕਾ ਜਿਹਾ, ਸਿੰਗ ਦੀ ਤਾਂ ਪ੍ਰੋਬਲਮ ਕੋਈ ਨਹੀਂ, ਜਿਹੜਾ ਮਰਜ਼ੀ ਭੈਣ ਭਰਾ ਆ ਕੇ ਇਸ ਤਰ੍ਹਾਂ ਹੀ ਬਹਿ ਜੇ ਇਹਦੇ ਥੱਲੇ।
ਹਾਂ, ਠੀਕ ਆ ਜੀ।
ਮੇਰੇ ਤੋਂ ਵੀ ਉੱਚੀ ਆ, ਕਰਮਾਂ ਵਾਲੀ ਸਿਰ ਤੇ ਆਉਂਦੀ, ਮੇਰੇ ਏਡਾ ਕੱਦ ਕਾਠ ਬੈਠਦਾ।
ਆਹ ਨਹੀਂ ਚੰਗੀ ਆ।
ਹਾਂਜੀ, ਮੁੱਲ ਸੰਧੂ ਸਾਹਿਬ ਪੰਜਾਹ ਪਚਵੰਜਾ ਕਰੀਏ, ਜੋ ਮਰਜ਼ੀ ਕਰੀਏ, ਜੇ ਇਸ ਨੂੰ ਆਪਾਂ ਬਿਆਲੀ ਹਜ਼ਾਰ ਦੀ ਵੱਛੀ ਦੇਣੀ, ਉਹਦੇ ਚੋਂ ਖੁੱਲ੍ਹਾ ਹੀ ਮਾਨਤਾਨ ਕਰ ਦੇਣਾ ਜੀ।
ਹਾਂਜੀ, ਬਿਆਲੀ ਚੋਂ।
ਆਪਾਂ ਨੂੰ ਭਾਅ ਨਾ ਮਿਲੀ ਆ ਤੇ ਆਪਾਂ ਵੀ ਭਾਅ ਨਾਲ ਹੀ ਭੈਣਾਂ ਭਰਾਵਾਂ ਨੂੰ ਦੇ ਦੇਣੀ ਆ।
ਠੀਕ ਹੈ ਜੀ, ਠੀਕ ਹੈ,
ਚਲੋ ਜਿੰਨੇ ਵੀ ਹੱਕ ਦੀ ਕਮਾਈ ਲਾਉਣੀ ਆ, ਇਹ ਨਹੀਂ ਵੀ ਆਪਾਂ ਗੱਡ ਨਾਲ ਕੱਟੇ ਬੰਨ੍ਹ ਛੱਡਣੇ ਵੀ ਇਹਨਾਂ ਨੂੰ ਹੀ ਵੇਚਣਾ ਵਾ।
ਬਿਲਕੁਲ।
ਚਲੋ ਹੋਰ ਕਰਮਾਂ ਵਾਲੀਆਂ ਆਉਂਦੀਆਂ, ਜਲ ਪਾਣੀ ਆਪਦਾ ਰੋਟੀ ਪਾਣੀ ਦੇ ਕੇ ਤੁਰੀਆਂ ਜਾਂਦੀਆਂ।
ਬਾਕੀ ਦੋਸਤੋ ਵੀਰ ਜਿੰਨੀ ਡਿਮਾਂਡ ਕਰਦਾ, ਬਾਕੀ ਰਾਇ ਤਾਂ ਜਿੰਨੀ ਕੁ ਗੁੰਜਾਇਸ਼ ਹੁੰਦੀ ਹੈ ਵਿੱਚੋਂ ਮਾਣ ਤਾਣ ਦੀ ਪੂਰੀ ਕਰ ਦਿੰਦਾ, ਠੀਕ ਆ। ਸੋ ਕੋਈ ਵੀਰ ਆਪਦਾ ਬੇਧੜਕ ਤੁਸੀਂ ਫੋਨ ਲਗਾ ਲਿਓ ਤੇ ਜਿੰਨਾ ਵੀ ਵਿੱਚੋਂ ਮਾਣ ਤਾਣ ਆ, ਜਿੰਨੀ ਕੁ ਗੁੰਜਾਇਸ਼ ਹੋਈ ਵਿੱਚੋਂ ਮਾਣ ਤਾਣ ਛੋੜ ਛੱਪੇ ਕਰਨ ਦੀ, ਉਨੀ ਬਿਲਕੁਲ ਕਸਰ ਨਹੀਂ ਛੱਡਦਾ, ਕੱਢ ਦੂਗਾ, ਠੀਕ ਆ। ਸੋ ਮੇਰਾ ਵੀਰ ਇੱਕ ਵਾਰੀ ਤਸੱਲੀ ਨਾਲ ਜਿਹੜਾ ਪਸ਼ੂ ਦੇਖ ਲਿਓ। ਆਹ ਕਬਹਿਣੀ ਵਾਲੇ ਪਾਸਿਓਂ ਜਿਹੜਾ ਤੁਸੀਂ ਆਹ ਥਣ ਭਾਂਡਾ ਜ਼ਰੂਰ ਵੇਖ ਲਓ। ਆਹ ਵੇਖੋ ਜੀ, ਆਹ ਦੇਖੋ, ਠੀਕ ਆ,
ਸਾਹਿਬ ਜਿਹੜਾ ਵੀ ਭੈਣ ਭਰਾ ਲੈਂਦਾ ਵਾ ਵੱਛੀ, ਆਪਾਂ ਉਹਦੇ ਘਰ ਖੜ ਕੇ ਚਵਾ ਕੇ ਤਸੱਲੀ ਨਾਲ ਫੇਰ ਪੈਸੇ ਲਵਾਂਗੇ।
ਬਿਲਕੁਲ ਜੀ,
ਇਹੋ ਜਿਹੀ ਨਹੀਂ ਗੱਲ ਵੀ ਮੈਂ ਆਖੂ ਮੇਰੇ ਖਾਤੇ 'ਚ ਪੈਸੇ ਪਾ ਦਿਓ ਤੇ ਫੇਰ ਇਹਨੂੰ ਲੱਦ ਕੇ ਘੱਲੂ ਫਲਾਣ ਢੀਂਗਾ। ਆਪਾਂ ਸੱਚਾ ਸੁੱਚਾ ਵਪਾਰ ਕਰਨਾ ਸੰਧੂ ਸਾਹਿਬ, ਜਿਹਦੇ ਘਰ ਖੜਾਂਗੇ ਸ਼ਾਮਾਂ ਨੂੰ ਮੇਰੇ ਨਾਲ ਵੀਡੀਓ ਕਾਲ ਤੇ ਚੋਲੇ, ਮੇਰੇ ਖਾਤੇ 'ਚ ਪੰਜ ਹਜ਼ਾਰ ਬਿਆਨਾ ਪਾਵੇ, ਅਗਲੇ ਦੇ ਘਰੇ ਜਾ ਕੇ ਸੰਧੂ ਸਾਹਿਬ ਚਵਾ ਕੇ ਤਸੱਲੀ ਨਾਲ ਫੇਰ ਆਪਾਂ ਰੁਪਈਏ ਲਵਾਂਗੇ ਆਪਦੇ ਜੀ।
ਹਾਂਜੀ, ਸਹੀ ਹੈ, ਸਹੀ ਹੈ, ਬਿਲਕੁਲ ਜੀ, ਬਿਲਕੁਲ।
ਹਾਂਜੀ,
ਜਿੱਦਾਂ ਵੀ ਤਸੱਲੀ ਹੁੰਦੀ ਗਾਹਕ ਦੀ ਉਦਾਂ ਹੀ ਕਰਾਓ।
ਬਸ ਬਸ ਸੰਧੂ ਸਾਹਿਬ ਅਗਲੇ ਦੀਆਂ ਤਸੱਲੀ ਕਰਾ ਕੇ ਨਰਕ ਪਰਖ। ਮੈਂ ਤਾਂ ਨਾ ਵੀ ਜਿਹੜਾ ਲਾਗੋਂ ਭੈਣ ਭਰਾ ਇੱਥੋਂ ਕੋਈ ਸੱਠ ਸੱਤਰ ਅੱਸੀ ਕਿਲੋਮੀਟਰ ਦੇ ਵਿੱਚ, ਉਹ ਆਪਣੇ ਘਰ ਆਵੇ ਚੱਲ ਕੇ, ਰਾਤ ਰਹਿਣ ਦਾ ਪ੍ਰੋਗਰਾਮ ਮਹਾਰਾਜ ਦੀ ਮਿਹਰ ਬਾਬੇ ਦੀਪ ਸਿੰਘ ਦੀ, ਘਰ ਬੂਹਾ ਬਣਿਆ ਵਾ, ਜਿਹੜਾ ਮਰਜ਼ੀ ਭੈਣ ਭਰਾ ਆ ਕੇ ਰਵੇ ਤੇ ਆਪਦੀ ਤਸੱਲੀ ਦੋ ਡੰਗ ਕਰਕੇ ਤੇ ਆਪਣੇ ਘਰੇ ਰੁਪਈਏ ਦੇ ਕੇ ਫੇਰ ਵੱਛੀ ਖੜੇ ਜੀ।
ਹਾਂਜੀ, ਹਾਂ, ਬਿਲਕੁਲ ਸਹੀ ਹੈ ਜੀ, ਕੋਈ ਗੱਲ ਨਹੀਂ ਜੀ।
ਹਾਂਜੀ,
ਤੇ ਗੁਰਲਾਲ ਵੀਰੇ ਇੱਕ ਨੰਬਰ ਆਪਣੇ ਜ਼ਰੂਰ ਸਾਂਝੇ ਕਰ ਦਈਏ।
ਨੰਬਰ ਸੰਧੂ ਸਾਹਿਬ ਬਿਆਸੀ ਇੱਕ ਬਹੱਤਰ ਬਿਆਸੀ ਚਾਰ ਸਤਾਨਵੇਂ, ਇੱਕ ਬਿਆਸੀ ਅੱਠ ਨੱਬੇ ਸੋਲਾਂ ਦੋ ਸੌ ਸੱਤ ਜੀ।
ਹਾਂਜੀ, ਠੀਕ ਹੈ ਜੀ, ਠੀਕ ਆ। ਸੋ ਦੋਸਤੋ ਦੋ ਨੰਬਰ ਵੀਰ ਦੇ ਕੋਲ ਚੱਲਦੇ ਆ, ਦੋਨੋਂ ਨੰਬਰ ਆਪਾਂ ਬਿਲਕੁਲ ਡਿਸਪਲੇ ਤੇ ਚੱਲਦੇ ਕਰ ਦਿਆਂਗੇ। ਐਨੀਮਲ ਜਿਹੜਾ ਪਸੰਦ ਆਊਗਾ ਤੁਹਾਨੂੰ ਤਸੱਲੀ ਤੁਸੀਂ ਕਰਨੀ ਆ, ਚਾਹੇ ਬਿਲਕੁਲ ਆਨਲਾਈਨ ਤਸੱਲੀ ਕਰ ਲਿਓ ਵੀਡੀਓ ਕਾਲ ਤੇ, ਚਾਹੇ ਕੋਈ ਵੀਰ ਘਰ ਆਣ ਕੇ ਦੋ ਟਾਈਮ ਚੁਆਈ ਕਰਕੇ ਤਸੱਲੀ ਕਰ ਲੇ। ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।